ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਰਵਿਦਾਸੀਆ ਧਰਮ ਔਰ ਸਮੁੱਚੀ ਮਾਨਵਤਾ ਨੂੰ ਅੱਜ ਦੇ ਇਸ ਦਿਹਾੜੇ ਤੇ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਆਪਾਂ ਬੇਗਮਪੁਰੇ ਦੇ ਸਿਰਜਣਹਾਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਸਤਿਗੁਰਾਂ ਦੀ ਜਨਮ ਸਥਾਨ ਕਾਂਸ਼ੀ ਬਨਾਰਸ ਵਿਖੇ ਆ ਕੇ ਮਨਾ ਰਹੇ ਹਾਂ। ਲੱਖਾਂ ਕਰੋੜਾਂ ਸੰਗਤਾਂ ਸਤਿਗੁਰਾਂ ਦੇ ਜਨਮ ਸਥਾਨ ਤੇ ਨਤਮਸਤਕ ਹੋ ਰਹੀਆਂ ਔਰ ਇਸ ਸਮੁੱਚੇ ਜਿਹੜਾ ਪ੍ਰੋਗਰਾਮ ਹੈ, ਸਮੁੱਚੇ ਸਮਾਗਮ ਦੀ ਅਗਵਾਈ ਜਿਹੜੀ ਆ ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਧੰਨ ਧੰਨ ਸਤਿਗੁਰੂ ਨਿਰੰਜਣ ਦਾਸ ਜੀ ਆਪਣੀ ਰਹਿਨੁਮਾਈ ਵਿੱਚ ਕਰ ਰਹੇ ਨੇ। ਉਹਨਾਂ ਦੇ ਨਾਲ ਸਮੁੱਚੇ ਪੰਜਾਬ ਦੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਅੱਜ ਦੇ ਇਸ ਸਥਾਨ ਦੇ ਵਿੱਚ ਪਹੁੰਚ ਰਹੀਆਂ। ਔਰ ਜਿਸ ਤਰ੍ਹਾਂ ਕਿ ਸਤਿਗੁਰਾਂ ਨੇ ਸੁਪਨਾ ਦੇਖਿਆ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਸਤਿਗੁਰਾਂ ਦੇ ਇਸ ਮਨਸੂਬੇ ਨੂੰ ਪੂਰਾ ਕਰਨੇ ਦੇ ਲਈ ਜਿੱਥੇ ਅਸੀਂ ਧਾਰਮਿਕ ਤੌਰ ਤੇ ਅੱਜ ਬੜੇ ਵੱਡੇ ਲੈਵਲ ਤੇ, ਵਰਲਡ ਲੈਵਲ ਤੇ ਸੰਗਤਾਂ ਇਕੱਠੀਆਂ ਹੋ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਨਤਮਸਤਕ ਵੀ ਹੋ ਰਹੀਆਂ ਔਰ ਦੁਨੀਆ ਦੇ ਕੋਨੇ-ਕੋਨੇ ਵਿੱਚ ਜਿਹੜਾ ਸਤਿਗੁਰਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਕਈ ਰੋਜ਼ ਤੋਂ ਪਿੰਡਾਂ ਵਿੱਚ ਪ੍ਰਭਾਤ ਫੇਰੀਆਂ ਔਰ ਲਗਾਤਾਰ ਜਿਹੜੇ ਆ ਪਾਠ ਆਰੰਭ ਕਰਕੇ ਅੱਜ ਜਿਹੜਾ ਉਹਨਾਂ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਤੋ ਇਸ ਮੌਕੇ ਤੇ ਮੈਂ ਸਮੁੱਚੀ ਮਾਨਵਤਾ ਨੂੰ, ਸਮੁੱਚੇ ਸੰਗਤਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਆਪਾਂ ਧਾਰਮਿਕ ਤੌਰ ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪੂਰਨਿਆਂ ਤੇ ਚੱਲ ਰਹੇ ਹਾਂ, ਉੱਥੇ ਸਾਨੂੰ ਇਸ ਧਾਰਮਿਕ ਸ਼ਕਤੀ, ਧਾਰਮਿਕ ਸੋਚ ਨੂੰ ਜਿਹੜਾ ਰਾਜਨੀਤਿਕ ਇੱਛਾ ਸ਼ਕਤੀ ਵਿੱਚ ਬਦਲਣੇ ਦੀ ਜ਼ਰੂਰਤ ਆ, ਤਾਂ ਕਿ ਇਸ ਦੇਸ਼ ਨਾਲ ਦੇਸ਼ ਦੇ ਵਿੱਚ ਬਹੁਜਨਾਂ ਦਾ ਰਾਜ ਹੋ ਸਕੇ। ਸਦੀਆਂ ਤੋਂ ਲਤਾੜੇ, ਪਛੜੇ ਤੇ ਲੁੱਟੇ ਜਾ ਰਹੇ ਲੁੱਟੇ ਜਾ ਰਹੇ ਖੋਹਰੇ ਖੋਹੇ ਜਾ ਰਹੇ ਹੱਕਾਂ ਨੂੰ ਬਹਾਲ ਕਰਨੇ ਦੇ ਲਈ ਸਤਿਗੁਰਾਂ ਦਾ ਉਹ ਸੁਪਨਾ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੋ ਨਾਹੀ ਕੋ ਥਾਉ। ਅੱਜ ਇਸ ਧਰਤੀ ਤੋਂ ਪ੍ਰਣ ਕਰਕੇ ਜਾਈਏ ਕਿ ਆਉਣ ਵਾਲੇ ਸਮੇਂ ਵਿੱਚ ਬੇਗਮਪੁਰਾ ਬਣਾ ਕੇ ਦਿਖਾਵਾਂਗੇ, ਸਤਿਗੁਰਾਂ ਦੇ ਆਸ਼ੇ ਦੀ ਸਰਕਾਰ ਜਿਹੜੀ ਆ ਇਸ ਦੇਸ਼ ਦੇ ਵਿੱਚ ਲੈ ਕੇ ਆਵਾਂਗੇ। ਕਿਉਂਕਿ ਸਤਿਗੁਰ ਜੀ ਨੇ ਵੀ ਸੁਪਨਾ ਦੇਖਿਆ ਸੀਗਾ ਕਿ ਰਵਿਦਾਸ ਮਨੁੱਖ ਕਰ ਬਸਣ ਕੋ ਪ੍ਰਗਟ ਹੈ ਦੋ ਥਾਉ, ਏਕ ਸੁਖ ਸਵਰਾਜ ਮੇ ਦੂਜੇ ਮਰਗਟ ਗਾਉ। ਕਿ ਰਾਜ ਦੇ ਬਿਨਾਂ ਇਸ ਜਿੰਦ ਇਸ ਇਸ ਜਨਮ ਦੇ ਵਿੱਚ ਜ਼ਿੰਦਗੀ ਜਿਹੜੀ ਆ ਉਹ ਸਫਲ ਨਹੀਂ ਹੋ ਸਕਦੀ। ਜਾਂ ਤਾਂ ਸਾਨੂੰ ਰਾਜ ਲੈ ਕੇ ਆਉਣਾ ਚਾਹੀਦਾ ਜਾਂ ਫਿਰ ਸਾਨੂੰ ਜਿਹੜਾ ਆ ਮਰਗਟ ਗਾਉਂ ਚਲੇ ਜਾਣਾ ਚਾਹੀਦਾ। ਸੋ ਮੈਂ ਅੱਜ ਦੇ ਇਸ ਅੱਜ ਦੇ ਇਸ ਸ਼ੁਭ ਮੌਕੇ ਤੇ ਜਿੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ, ਉੱਥੇ ਹੀ ਇਹ ਅ- ਅਪੀਲ ਵੀ ਕਰਦਾ ਕਿ ਆਪਾਂ ਪ੍ਰਣ ਕਰੀਏ ਕਿ ਬਾਬਾ ਸਾਹਿਬ ਦੇ ਦਿੱਤੇ ਹੋਏ ਸੰਵਿਧਾਨਿਕ ਹੱਕਾਂ ਦੀ ਲੜਾਈ ਨੂੰ ਲੜਦਿਆਂ ਬਾਬਾ ਸਾਹਿਬ ਦੇ ਸੰਵਿਧਾਨ ਦੇ ਹਿੱਤਾਂ ਦੀ ਰਾਖੀ ਕਰਨੇ ਦੇ ਲਈ ਆਪਾਂ ਨੂੰ ਵੱਡੇ ਲੈਵਲ ਤੇ ਜਿਹੜਾ ਆ ਇਕੱਠੇ ਹੋ ਕੇ ਬੇਗਮਪੁਰਾ ਸਿਰਜਣ ਲਈ ਆਪਾਂ ਨੂੰ ਉਪਰਾਲੇ ਕਰਨੇ ਚਾਹੀਦੇ ਆ ਔਰ ਸਮੁੱਚੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਸ ਲਈ ਹੰਭਲੇ ਮਾਰਨੇ ਚਾਹੀਦੇ ਆ। ਅੱਜ ਜਿੱਥੇ ਆਪਾਂ ਐਡਾ ਵੱਡਾ ਸਮਾਗਮ ਦੇਖ ਰਹੇ ਹਾਂ, ਉੱਥੇ ਹੀ ਗਰੀਸ ਦੇ ਐਨ ਆਰ I ਸਾਥੀਆਂ ਵੱਲੋਂ, ਗਰੀਸ ਦੀਆਂ ਸੰਗਤਾਂ ਵੱਲੋਂ ਸਤਿਗੁਰਾਂ ਦੇ ਨਿਸ਼ਾਨ ਸਾਹਿਬਾਂ ਦੇ ਉੱਪਰ ਹਰ ਦੇ ਨਿਸ਼ਾਨ ਜਿਹੜੇ ਭੇਂਟ ਕੀਤੇ ਗਏ ਆ, ਉਹਦੇ ਲਈ ਆਪਾਂ ਗਰੀਸ ਦੀਆਂ ਸੰਗਤਾਂ ਦੇ ਹਰ ਦੇ ਨਿਸ਼ਾਨ, ਗੋਲਡ ਦੇ ਗੋਲਡ ਦਾ ਜਿਹੜਾ ਹਰ ਦੇ ਨਿਸ਼ਾਨ ਭੇਟ ਕੀਤੇ ਗਏ ਆ, ਉਹਦੇ ਲਈ ਗਰੀਸ ਦੀਆਂ ਸੰਗਤਾਂ ਦਾ ਸਮੁੱਚੇ ਭਾਈਚਾਰੇ ਵੱਲੋਂ, ਸਮੁੱਚੇ ਸਮਾਜ ਵੱਲੋਂ ਤਹਿ ਦਿਲ ਤੋਂ ਧੰਨਵਾਦ ਵੀ ਕਰਦੇ ਹਾਂ ਔਰ ਸਾਥੀਆਂ ਨੂੰ ਅਪੀਲ ਕਰਦੇ ਹਾਂ ਕਿ ਇਸੇ ਤਰ੍ਹਾਂ ਸਮਾ ਆਪਣੀ ਧਾਰਮਿਕ ਸੋਚ ਨੂੰ ਰਾਜਨੀਤਿਕ ਇੱਛਾ ਸ਼ਕਤੀ ਵਿੱਚ ਬਦਲ ਕੇ ਬੇਗਮਪੁਰੇ ਦੇ ਸੰਕਲਪ ਸੰਕਲਪ ਨੂੰ ਪੂਰਾ ਕਰਨ ਦੇ ਲਈ ਆਪਾਂ ਸੰਵਿਧਾਨ ਨੂੰ ਬਚਾਉਣ ਦੇ ਲਈ ਅੱਗੇ ਆਈਏ। ਜੈ ਗੁਰਦੇਵ। ਮੈਂ ਚਰਨਜੀਤ ਮੰਡਾਲੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਇੱਥੇ ਨਤਮਸਤਕ ਹੋਣ ਆਇਆ ਔਰ ਆਪਾਂ ਹਮੇਸ਼ਾ ਜਿਹੜਾ ਸੋਸ਼ਲ ਵਰਕ ਦੇ ਵਿੱਚ ਰਹਿੰਦੇ ਹਾਂ, ਬਹੁਜਨ ਸਮਾਜ ਪਾਰਟੀ ਨੂੰ ਰੈਪਰੈਜ਼ੈਂਟ ਕਰਦੇ ਹਾਂ। ਤੋ ਅੱਜ ਦੇ ਇਸ ਸਮੇਂ ਦੇ ਉੱਪਰ ਮੈਂ ਸੰਗਤਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਬਹੁਜਨ ਸਮਾਜ ਪਾਰਟੀ ਬਹੁਜਨ ਸਮਾਜ ਪਾਰਟੀ ਦੀ ਆਪਣੇ ਸਟੇਟ ਦੇ ਪ੍ਰੈਜ਼ੀਡੈਂਟ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਬਹੁਜਨ ਸਮਾਜ ਪਾਰਟੀ ਦੇ ਐਮ ਐਲ ਏ ਜੀ, ਜਿਹੜੇ ਕਿ ਸਵੇਰੇ ਛੇ ਵਜੇ ਤੋਂ ਲਖਨਊ ਤੋਂ ਉਤਰ ਕੇ ਥੋੜ੍ਹੇ ਟਾਈਮ ਤੱਕ ਆਪ ਇੱਥੇ ਪਹੁੰਚ ਰਹੇ ਨਤਮਸਤਕ ਹੋਣ ਵਾਸਤੇ। ਸੋ ਮੇਰੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਪਾਂ ਸਾਹਿਬ ਕਾਂਸ਼ੀ ਰਾਮ ਜੀ ਦੇ ਸੁਪਨਿਆਂ ਦਾ ਭਾਰਤ ਬਣਾਉਣ ਦੇ ਲਈ ਔਰ ਬਹੁਜਨਾਂ ਨੂੰ ਇਸ ਦੇਸ਼ ਦੇ ਹੁਕਮਰਾਨ ਬਣਾਉਣ ਦੇ ਲਈ ਹੰਭਲਾ ਮਾਰੀਏ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਸਤਿਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਜੈ ਗੁਰਦੇਵ, ਧੰਨ ਗੁਰਦੇਵ।